ਟਾਈਮ ਹੈਗਾ ਕੰਮ ਤੇ। ਉਹ ਤੁਰ ਗਈ ਅੰਦਰ ਬੂਥਾ ਚੱਕ ਕੇ, ਲੈ ਪੈ ਜੂਗੀ ਜਾ ਕੇ ਅੰਦਰ। ਉਹ ਗਵਾਂਢਣ ਜਾਂਦੀ ਆ, ਮੈਨੂੰ ਲੱਗਦਾ ਪੱਪੂ ਦੀ ਦੁਕਾਨ ਤੇ ਚੱਲੀ ਹੋਣੀ। ਹੁਣ ਪਾਉਂਦੀ ਇਹਨਾਂ 'ਚ ਫਰਕ, ਫੁੱਟ ਪਾਉਂਦੀ ਹੁਣ ਇਹਨਾਂ 'ਚ। ਤੀਲੀ ਨੂੰ ਅੱਗ ਤਾਂ ਲਾਤੀ, ਤੀਲੀ ਤਾਂ ਜਾਲ ਲਈ, ਹੁਣ ਅੱਗ ਵੀ ਲਾਊਂ ਇਹਨਾਂ 'ਚ। ਹੁਣ ਮੂੰਗਫਲੀ ਖਾਣੀ ਆ ਬਹਿ ਕੇ। ਹੁਣ ਪਾਊਗਾ ਫਰਕ ਇਹਨਾਂ 'ਚ, ਦੇਖੀ ਫਿਰ। ਹੁਣ ਪਾਉਂਦੀ ਇਹਨਾਂ 'ਚ ਫਰਕ ਮੈਂ। ਨਾ ਮੈਂ ਖਾਂਦੀ ਆ, ਨਾ ਇਹਨਾਂ ਲੜਾਈ ਦੇਖੂ, ਨਾ ਮਜ਼ਾ ਹੀ ਆ ਜੂ ਮੈਨੂੰ। ਦੇਖੀ ਸਹੀ ਮਜ਼ਾ ਕਿਵੇਂ ਆਉਂਦਾ ਹੁਣ। ਇਹ ਬਹੁਤੀਆਂ ਸਹੇਲਣਾਂ ਇਹ, ਦੇਖੀ ਸਹੀ ਇਹਨਾਂ ਦੀ ਹੁਣ ਲੜਾਈ ਕਿਵੇਂ ਹੁੰਦੀ। ਨਹੀਂ ਪੂਣੀ ਤਾਂ ਕਿਹੜੇ ਨੇ ਨਾ, ਆਪਾਂ ਤਾਂ ਪਵਾੜੇ ਹੀ ਪਾਉਣੇ, ਪਵਾੜੇ ਹੀ ਪਾਉਣੇ ਆ। ਖਾਣੀ ਕਿੱਥੇ ਆ ਮੈਂ? ਮੈਂ ਤਾਂ ਪਵਾੜੇ ਪਾਉਣੇ ਆ। ਹੁਣ ਦੇਖੂ ਤਮਾਸ਼ਾ ਹੁੰਦਾ। ਹੁਣ ਦੇਖੋ ਇਹਨਾਂ ਦਾ ਕੀ ਬਣਦਾ ਵਾ। ਫਰਕ ਹੀ ਪਾਉਣਾ ਆਪਾਂ ਤਾਂ ਇਹਨਾਂ 'ਚ। ਲੈ, ਹੁਣ ਇਹਨੂੰ ਹਾਕ ਮਾਰਾਂ, ਹਰਪ੍ਰੀਤ ਲੰਘਣ ਵਾਲੀ ਹੋਣੀ ਆ। ਕੁੜੇ ਕੁੜੀਏ, ਗੱਲ ਸੁਣ ਮੇਰੀ।
ਆਉਣੀ ਆ ਬੇਬੇ। ਲੈ ਬੇਬੇ, ਹੁਣ ਤਾਂ ਮੈਂ ਝਾੜੂ ਲਾ ਕੇ ਗਈ ਸੀ, ਤੂੰ ਗੰਦ ਪਾਈ ਜੰਨੀ ਆ। ਮੈਂ ਕਹਤਾ ਮੈਂ ਨਹੀਂ ਝਾੜੂ ਝੂੜੂ ਲਾਉਣਾ ਹੈਗਾ, ਇਹ ਆਪੇ ਲਾਉਣਾ ਤੈਂ।
ਦੱਸ। ਕੋਈ ਨਾ, ਆਪੇ ਲਾਵੇਂਗੀ, ਦੇਖੀ ਸਹੀ।
ਮੈਂ ਨਹੀਂ ਝਾੜੂ ਝੂੜੂ ਲਾਉਣਾ, ਮੈਂ ਤੈਨੂੰ ਪਹਿਲਾਂ ਕਹਿਤਾ, ਮੈਂ ਹੁਣੇ ਲਾ ਕੇ ਗਈ ਸੀ, ਤੂੰ ਫੇਰ ਗੰਦ ਪਾਤਾ।
ਪਾਊਂ ਗੰਦ ਮੈਂ ਤਾਂ, ਪਾਊਂਗੀ ਗੰਦ ਮੈਂ ਤਾਂ। ਦੱਸ ਕੀ ਕਰ ਲੇਂਗੀ ਤੂੰ ਮੈਨੂੰ?
ਫਿਰ ਮੈਂ ਨਹੀਂ ਝਾੜੂ ਲਾਉਣਾ, ਮੈਂ ਨਹੀਂ ਝਾੜੂ ਲਾਉਣਾ ਇੱਥੇ, ਤੂੰ ਉਹ ਲਾਏਗੀ, ਤੂੰ ਲਾਉਣਾ ਝਾੜੂ ਇਹ।
ਹਾਂ, ਆਪੇ ਲਾਵੇਂਗੀ। ਹਾਂ, ਆਪੇ ਲਾਵੇਂਗੀ ਝਾੜੂ ਤੂੰ, ਮੈਂ ਤਾਂ ਐਵੇਂ ਪਾਊਂ ਗੰਦ। ਲੈ ਦੱਸ ਕੀ ਕਰੇਂਗੀ ਮੈਨੂੰ ਤੂੰ?
ਤੇ ਦੇ ਲੈ ਬੇਬੇ, ਤੂੰ ਆਰਾਮ ਨਾਲ ਬੈਠੀ ਗੰਦ ਪਾਈ ਜੰਨੀ ਆ। ਹੁਣ ਤਾਂ ਮੈਂ ਝਾੜੂ ਲਾ, ਤੂੰ ਪਲੇਟ 'ਚ ਹੀ ਰੱਖ ਲੈ ਬਣਾ ਦੀ।
ਕਿਉਂ ਰੱਖ ਲੈ ਪਲੇਟ 'ਚ? ਕਿੱਥੇ ਹੀ ਗੰਦ ਪਾਊਂ। ਕਰਨਾ ਕਰੀ, ਨਹੀਂ ਕਰਨਾ ਨਾ ਕਰੀ।
ਕਿਹੜਾ ਇਹ?
ਆਪੇ ਚੱਕੇਂਗੀ ਤੂੰ, ਦੇਖੀ ਸਹੀ। ਦੱਸ ਕੀ ਕਰ ਲੇਂਗੀ ਤੂੰ ਮੈਨੂੰ? ਪਾਉਂਗੀ ਲੈ ਗੰਦ ਮੈਂ। ਕੀ ਗਵਾਂਢਣ ਆਉਂਦੀ ਆ। ਦੱਸ ਕੀ ਕਰ ਲੇਂਗੀ ਤੂੰ ਮੈਨੂੰ? ਹੈਂ, ਦੱਸ ਗਵਾਂਢਣ। ਧੀਏ, ਮਾਫ ਕਰ ਦੇ ਮੈਨੂੰ, ਮਾਫ ਕਰ ਦੇ ਧੀਏ। ਲੈ ਮੈਂ ਹੋ ਜੀ ਦੇਣੀ ਆ। ਹਾਏ ਨੀ, ਮਾਫ ਕਰ ਦੇ ਧੀਏ।
ਇਹ ਬੇਬੇ ਜੀ ਨੂੰ ਕੀ ਹੋ ਗਿਆ? ਇਹ ਕੀ ਕਰੀ ਜਾਂਦੀ ਆ?
ਮੈਂ ਧੀਏ ਮਾਫ ਕਰ ਦੇ।
ਅੱਗੇ ਕਦੇ ਕਰਦੀ ਆ।
ਮਾਫ ਕਰ ਦੇ ਧੀਏ। ਲੈ ਕਰਤਾ।
ਨੀ ਕਿੰਨੀ ਖਰਾਬ ਆ ਨੀ ਤਾਈ ਤੋਂ ਛਿਲਕੇ ਇਕੱਠੇ ਕਰਨ ਲਾਈ ਪਈ ਆ। ਤਾਈ ਤਾਂ ਵਿਚਾਰੀ ਕਿੰਨੀ ਔਖੀ, ਕੋਡੀ ਵੀ ਨਹੀਂ ਹੋ ਹੁੰਦਾ, ਵਿਚਾਰੀ ਕਿੰਨੀ ਔਖੀ ਹੋ ਕੇ ਇਕੱਠੇ ਕਰਨ ਲੱਗੀ। ਨੀ ਮੈਂ ਤੈਨੂੰ ਭਲੀ ਮਾਨਸੀ ਬੜੀ ਸਮਝਦੀ ਸੀ, ਇਹ ਤਾਂ ਖਰਾਬ ਹੀ ਬੜੀ ਆ, ਚੋਰੀ ਕੰਮ ਕਰਾਉਂਦੀ ਆ ਤਾਈ ਤੋਂ ਮੀਸ਼ਨੀ ਜੀ। ਦੇਖੀ ਤਾਈਓ ਤਾਈ ਵਿਚਾਰੀ ਉਦੋਂ ਰੋਂਦੀ ਸੀਗੀ। ਹਾਂ ਚਲ ਮੈਂ ਤਾਂ ਜਾਂਦੀ ਆ ਉਹਦੇ ਘਰ ਨੂੰ।
ਭੈਣੇ ਆ ਜਾ, ਚਾਹ ਪਾਣੀ ਪੀ ਜਾਂਦੀ।
ਨਹੀਂ ਨਹੀਂ, ਮੈਨੂੰ ਤਾਂ ਕੰਮ ਆ, ਮੈਂ ਤਾਂ ਡੱਬੀਆਂ ਲੈਣ ਗਈ ਸੀ, ਮੇਰਾ ਤਾਂ ਕੰਮ ਖੜਾ, ਮੈਂ ਫੇਰ ਆਉਂਦੀ ਦੁਪਹਿਰੇ।
ਠੀਕ ਆ।
ਇੱਕ ਕੰਮ ਤਾਂ ਮੇਰਾ ਹੋ ਗਿਆ, ਹੁਣ ਪੈਣਗੇ ਪੰਗੇ ਇਹਨਾਂ ਦੇ। ਦੇਖੀ ਹੁਣ ਫਰਕ ਪਊਗਾ ਇਹਨਾਂ ਦਾ। ਹੁਣ ਮੈਂ ਦੇਖੂੰਗੀ। ਲੈ, ਇੱਕ ਕੰਮ ਹੋ ਗਿਆ, ਕਰ ਲਿਆ ਮੈਂ। ਦੇਖ ਬਸ ਕਰ ਲਾ ਜਿਹੜਾ ਕੁਛ ਕਰਦੀ ਆ। ਲੈ ਹੁਣ ਪਾਊ ਗੱਲ, ਬਸ ਹੁਣ ਆਉਣਗੇ ਮਜ਼ੇ, ਹੁਣ ਪਾ- ਪਊ ਬਾਹਰ ਇਹਨਾਂ ਚ।
ਚੱਲ ਮੈਂ ਤਾਂ ਜਾ ਕੇ ਆਉਣੀ ਆ ਤਾਈ ਕੋਲੇ, ਪੁੱਛ ਕੇ ਆਉਣੀ ਆ ਅੱਜ ਸਵੇਰੇ ਕੀ ਰੌਲਾ ਪਈ ਜਾਂਦਾ ਸੀਗਾ ਇਹਨਾਂ ਦੇ। ਉਹ ਤਾਂ ਰਾਜ ਖੜੀ ਸੀਗੀ। ਮੈਂ ਕਿਹਾ ਤਾਈ ਨੂੰ ਟੋਨੀ ਆ, ਹੌਲੀ ਹੌਲੀ ਗੱਲਾਂ ਕੱਢਦੀ ਆ ਤੇ ਢਿੱਡ ਚੋਂ ਕੀ ਰੌਲਾ ਵਾ। ਤਕੜੀ ਆ ਤਾਈ?
ਹਾਂ ਪੁੱਤ ਤਕੜੇ ਆ।
ਕੀ ਪਈ ਸੀ ਧੁੱਪੇ?
ਹਾਂ ਪੁੱਤ, ਹੋਰ ਦੱਸ ਪੁੱਤ।
ਹਾਂ ਵਧੀਆ, ਤਕੜੀ ਆ।
ਹਾਂ ਪੁੱਤ ਤਕੜੇ ਆ, ਹੋਰ ਦੱਸ ਤੂੰ।
ਵਧੀਆ ਵਧੀਆ, ਠੀਕ ਠਾਕ।
ਠੀਕ ਆ ਬਾਲ ਬੱਚਾ?
ਹਾਂ ਹਾਂ ਸਾਰੇ ਵਧੀਆ, ਠੀਕ ਠਾਕ। ਤੂੰ ਸੁਣਾ?
ਠੀਕ ਆ ਪੁੱਤ।
ਹੋਰ ਸਵੇਰੇ ਕੀ ਹੋ ਗਿਆ ਸੀਗਾ? ਬੜਾ ਰੌਲਾ ਪੈਂਦਾ ਸੀਗਾ।
ਤੈਨੂੰ ਪੁੱਤ ਕਿੱਥੋਂ ਪਤਾ ਲੱਗਿਆ? ਤੈਨੂੰ ਪਤਾ ਹੀ ਆ ਪੁੱਤ।
ਉਹ ਮੈਂ ਤਾਂ ਉੱਧਰ ਗਈ ਸੀ ਦੁਕਾਨ ਤੇ, ਮੈਂ ਤਾਂ ਦੇਖਿਆ ਵੀ ਰੌਲਾ ਜਿਹਾ ਪੈਂਦਾ, ਮੈਂ ਤਾਂ ਤਾਂ ਪੁੱਛਦੀ ਸੀਗੀ।
ਉਹ ਪੁੱਤ ਤੂੰ ਦੇਖ ਹੀ ਲਿਆ ਹੁਣ।
ਹਮ ਚੱਲ ਤਾਈ ਰੋ ਨਾ ਤੂੰ, ਕਾਲ ਛੱਡ, ਕੋਈ ਨਾ, ਹੌਸਲਾ ਰੱਖ, ਕੋਈ ਨਾ, ਕੁਛ ਨਹੀਂ ਹੁੰਦਾ ਗਾ, ਹੋ ਜੂ ਠੀਕ ਸਾਰਾ ਕੁਛ। ਤੂੰ ਮੈਨੂੰ ਗੱਲ ਦੱਸ, ਐ ਰੋ ਨਾ, ਕੋਈ ਨਾ।
ਮੈਂ ਤਾਂ ਪੁੱਤ ਮੂੰਗਫਲੀ ਖਾਂਦੀ ਸੀ, ਮੇਰਾ ਹੱਥ ਵੱਜਿਆ, ਛਿਲਕੇ ਡੁੱਲ ਗਏ।
ਅੱਛਾ। ਹਾਂ।
ਮੇਰੇ ਤਾਂ ਮਾਂ ਭੈਣ ਇੱਕ ਕਰਤੀ ਪੁੱਤ ਨੇ।
ਲੈ ਦੱਸ, ਚਾਰ ਛਿਲਕੇ ਹੀ ਸੀ, ਫੇਰ ਕੀ ਹੋ ਗਿਆ ਸੀਗਾ?
ਹੋਰ ਪੁੱਤ ਬਹੁਤ ਮਾੜਾ ਸਲੂਕ ਕਰਦੀ ਹੈ ਮੇਰੇ ਨਾਲ।
ਹਾਂ ਵੀ ਦੱਸ, ਤੂੰ ਝਾੜੂ ਮਾਰ ਕੇ ਇਕੱਠੇ ਕਰਦੇ, ਏਡੀ ਕਿੱਡੀ ਕੁ ਗੱਲ ਸੀਗੀ।
ਹੋਰ ਮੁੰਡਾ ਵੀ ਇਹਦੀ ਹੀ ਸੁਣਦਾ, ਉਹਨੂੰ ਵੀ ਨਹੀਂ ਦੱਸ ਸਕਦੀ, ਟੈਨਸ਼ਨ ਲੈਂਦਾ ਫਿਰ ਫੌਜ ਫੌਜ 'ਚ ਹੈਗਾ ਉਹ।
ਅੱਛਾ। ਹਾਂ ਫਿਰ ਐਂ ਵੀ ਔਖਾ ਹੋ ਜਾਂਦਾ। ਹਾਂ ਆਹੋ, ਦੂਰ ਬੈਠੇ ਬੰਦੇ ਨੂੰ ਤਾਂ ਬਾਹਲੀ ਟੈਨਸ਼ਨ ਹੋ ਜਾਂਦੀ ਤਾਈ।
ਹਾਂ ਪੁੱਤ।
ਚਲ ਆਹ ਤਾਂ ਸਿਆਣੀ ਗੱਲ ਕੀਤੀ ਤੂੰ, ਦੱਸੀ ਵੀ ਨਾ ਵਿਚਾਰੇ ਨੂੰ, ਵੀਰ ਜੀ ਨੂੰ ਤਾਂ ਫਿਰ ਟੈਨਸ਼ਨ ਹੋ ਜੂ ਉੱਥੇ ਹਨਾ, ਦੂਰ ਬੈਠਿਆਂ ਨੂੰ ਔਖਾ ਹੋ ਜਾਂਦਾ ਵਾ।
ਹੋਰ ਹਾਂ ਹੋਰ ਪੁੱਤ। ਹਾਂ
ਵਧੀਆ ਕੀਤਾ ਤਾਈ ਵੀਰ ਜੀ ਨੂੰ ਤੂੰ ਨਹੀਂ ਦੱਸਿਆ, ਮੈਂ ਹੈਗੀ ਆ, ਚੱਲ ਜੇ ਕੋਈ ਕੰਮ ਕੁਮ ਹੁੰਦਾ ਤੂੰ ਮੈਨੂੰ ਦੱਸ ਦੀ ਚੰਗਾ।
ਕੋਈ ਨਾ।
ਤੇ ਹਾਂ ਨਾ ਤੂੰ ਗੱਲ ਸੁਣ ਮੇਰੀ, ਉਹਦੀ ਕੁੜੀ ਨੂੰ ਦੱਸ, ਉਹਨੂੰ ਫੋਨ ਫਾਨ ਕਰ, ਉਹ ਆਊਗੀ ਮਾੜਾ ਮੋਟਾ ਕਰੂਗੀ।
ਉਹ ਵੀ ਪੁੱਤ ਇਹਦਾ ਹੀ ਆਪਦੀ ਭਾਬੀ ਦਾ ਹੀ ਬਹੁਤਾ ਕਰਦੀ ਆ, ਉਹ ਵੀ ਨੀ ਗੱਲ ਸੁਣਦੀ ਮੇਰੀ।
ਅੱਛਾ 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 ਅੱਛਾ।
ਆਹੋ।
ਠੀਕ ਆ।
ਤੂੰ ਫਿਰ ਐਂ ਕਰੀ, ਉਹਨੂੰ ਫੋਨ ਕਰਦੀ।
ਆਹੋ ਮੈਂ ਆਹੋ ਚੱਲ ਕੋਈ ਨਾ, ਮੈਂ ਕਰ ਦੂੰਗੀ ਫੋਨ ਉਹਨੂੰ।
ਚਾਰ ਦਿਨ ਰਹਿ ਜੂਗੀ ਮੇਰੇ ਕੋਲ ਆ ਕੇ ਦੇਖ ਲੂਗੀ। ਮੈਂ ਦੇਖ ਲੂਗੀ ਆ ਕੇ ਵੀ।
ਹਾਂ, ਦੇਖ ਕੇ ਤਾਂ ਯਕੀਨ ਕਰੂਗੀ ਹੋਈ।
ਹਾਂ।
ਹੂੰ, ਚੱਲ ਚੰਗਾ ਤਾਈ, ਮੈਂ ਤਾਂ ਜਾਨੀ ਆ, ਰਾਜ ਆਉਂਦੀ ਆ ਫਿਰ। ਹੈਂ,
ਭੈਣ, ਤੂੰ ਕਦੋਂ ਆਈ?
ਮੈਂ ਹੁਣ ਇੱਥੇ ਲੰਘੀ ਜਾਂਦੀ ਸੀ, ਮੈਂ ਕਿਹਾ ਚੱਲ ਤਾਈ ਕੋਲੇ ਹੋ ਜਾਨੀ ਆ।
ਤੂੰ ਬੈਠ, ਮੈਂ ਚਾਹ ਲੈ ਕੇ ਆਉਂਦੀ ਆ।
ਨਹੀਂ ਨਹੀਂ, ਬਸ ਮੈਂ ਤਾਂ ਜਾਨੀ ਆ, ਮੇਰੇ ਤਾਂ ਕੰਮ ਪਿਆ ਵਾ ਘਰੇ, ਮੈਂ ਕੰਮ ਕਰਨਾ ਸੀਗਾ।
ਹੈਂ, ਇਹਨੂੰ ਕੀ ਹੋਇਆ ਵਾ? ਅੱਜ ਮੇਰੇ ਨਾਲ ਬਿਨਾਂ ਗੱਲ ਕਰਤੀ ਚਲੀ ਗਈ ਇਹ ਤਾਂ। ਚਲ।
ਅੱਜ ਮੈਨੂੰ ਮਜ਼ਾ ਆ ਗਿਆ, ਅੱਜ ਮੇਰੇ ਦਿਲ ਨੂੰ ਸ਼ਾਂਤੀ ਮਿਲ ਗਈ। ਹਰਪ੍ਰੀਤ ਨੇ ਹਾਂ ਰਾਜ ਨੂੰ ਜਮਾ ਹੀ ਨਹੀਂ ਬੁਲਾਇਆ ਅੱਜ। ਨਹੀਂ ਮੈਂ ਤਾਂ ਸਿੱਧੀ ਹੋ ਕੇ ਬਹਿ ਜਾ, ਹੋਰ ਨਾ ਮੈਨੂੰ ਰਾਜ ਦੇਖ ਲਵੇ, ਹੋਰ ਨਾ ਮੇਰੇ ਪੋਲ ਖੋਲ ਜਾਵੇ। ਮੈਂ ਕਰਨਾ ਕਰਤਾ ਆਪਦਾ। ਚੱਲ ਹੋਰ ਹੁਣ ਤਾਂ ਮੈਂ ਆਰਾਮ ਕਰਾਂ ਬਹਿੰਦਾ।
ਨੀ ਇਹਨੂੰ ਹਰਪ੍ਰੀਤ ਨੂੰ ਕੀ ਹੋ ਗਿਆ? ਮੈਂ ਤਾਂ ਇਹਦੇ ਨਾਲ ਇੰਨੀਆਂ ਗੱਲਾਂ ਕਰਦੀ ਨਹੀਂ ਸੀ, ਆਪਦੀ ਸਾਰੀ ਟੈਨਸ਼ਨ ਦੀਆਂ ਸਾਰੀਆਂ ਗੱਲਾਂ ਕਰ ਲੈਂਦੀ ਸੀ ਮੈਂ ਤਾਂ ਇਹਦੇ ਨਾਲ, ਆਪਦਾ ਮਨ ਹੌਲਾ ਹੋ ਜਾਂਦਾ ਸੀ। ਨਹੀਂ ਇਹਨੇ ਤਾਂ ਮੈਨੂੰ ਬੁਲਾਇਆ ਹੀ ਨਹੀਂ, ਪਤਾ ਨਹੀਂ ਕੀ ਗੱਲ ਆ। ਕੰਮ ਕੁੰਮ ਹੋਣਾ ਜਾਂ ਫਿਰ। ਚੱਲ ਮੈਂ ਤਾਂ ਉਹਦਾ ਕੰਮ ਕਰਾਂ।
ਦੇਖਾਂ ਫਟਾਫਟ ਰਾਜ ਹੋ ਗਈ ਕਿ ਨਹੀਂ ਤਿਆਰ ਹਜੇ? ਟਾਈਮ ਵਾਹਵਾ ਹੋ ਗਿਆ, ਲੇਟ ਹੋ ਗਈਆਂ ਵਾ। ਤਾਈ ਨੂੰ ਪੁੱਛਦੀ ਆ। ਤਾਈ, ਤਾਈ, ਰਾਜ ਹੋ ਗਈ ਤਿਆਰ?
ਹਾਂ ਪੁੱਤ। ਕਿੱਥੇ ਜਾਣਾ ਪੁੱਤ?
ਉਹਨਾਂ ਦੇ ਜਨਮ ਦਿਨ ਦੀ ਪਾਰਟੀ ਤੇ ਨਹੀਂ ਜਾਣਾ? ਉਹਨਾਂ ਨੇ ਜਨਮ ਦਿਨ ਤੇ ਸੱਦਿਆ ਸੀਗਾ।
ਪਤਾ ਨਹੀਂ ਪੁੱਤ ਮੈਨੂੰ ਤਾਂ।
ਚੱਲ ਮੈਂ ਅੰਦਰ ਹੀ ਦੇਖ ਲੈਣੀ ਆ ਫਿਰ, ਅੰਦਰ ਹੀ ਹੋਣੀ ਆ ਉਹ। ਰਾਜ, ਚੱਲੀਏ?
ਹਾਂ ਹਾਂ ਭੈਣੇ, ਚਲੋ ਚਲੋ।
ਚੱਲ ਚੱਲ, ਲੇਟ ਹੋ ਗਈਆਂ ਆਪਾਂ ਤਾਂ ਹੋਰ। ਚੱਲ ਚੱਲੀਏ ਪਾਰਟੀ ਤੇ।
ਅੱਜ ਫੇਰ ਤੁਰ ਗਈਆਂ ਇਹ। ਮੈਂ ਤਾਂ ਇੰਨਾ ਪਲਾਨ ਬਣਾਇਆ ਸੀਗਾ ਇਹਨਾਂ ਦਾ, ਤੇ ਫੇਰ ਆ ਗਈ ਅੱਜ। ਇਹਨਾਂ 'ਚ ਫਰਕ ਪਿਆ ਹੀ ਨਹੀਂ ਕੁਛ ਭੋਰਾ। ਹੋਰ ਇਹਨਾਂ ਦੇ ਖਿਲਾਰੇ ਪਾਉਣੇ ਪੈਣੇ ਆ, ਆ ਜਾਂਦੇ ਮੁੜ ਕੇ ਇਹਨੂੰ ਕਰਦੀ ਆ ਲੋਟ ਇਹਨਾਂ ਨੂੰ। ਕਿਉਂ ਨੀ ਇਹਨਾਂ ਨੇ ਹਟਣਾ ਗਾ। ਕਹਿੰਦੀ ਮੈਂ ਤਾਂ ਦੁੱਧ ਪੀਣੀ ਆ ਪੱਤੀ ਪਾ ਕੇ। ਗਈਆਂ ਇਹ ਤਾਂ ਹੁਣ। ਚੱਲ ਐਂ ਕਰੂੰਗੀ, ਤੂੰ ਦੁੱਧ 'ਚ ਪਾ ਪਤਾ ਲੱਗ ਜਾਂਦਾ ਇਹਨੂੰ, ਪਾਣੀ ਦਾ ਗਲਾਸ ਪਾ ਦੂੰਗੀ, ਇਹਨੂੰ ਪਤਾ ਨਹੀਂ ਲੱਗੂਗਾ। ਦੁੱਧ ਪੀ ਕੇ ਮਜ਼ਾ ਹੀ ਆ ਗਿਆ। ਪਾਣੀ ਪਾ ਤਾ ਮੈਂ ਦੁੱਧ 'ਚ।
ਚੱਲ। ਚੰਗਾ ਭੈਣੇ, ਫਿਰ ਮੈਂ ਤਾਂ ਜਾਨੀ ਆ। ਹੈਂ।
ਠੀਕ ਆ ਭੈਣੇ। ਹਾਂ ਹਾਂ ਹਾਂ, ਇਹ ਤਾਂ ਹੈਗਾ ਵਾ।
ਹਾਂ, ਬਹੁਤ ਟਾਈਮ ਲੱਗ ਗਿਆ।
ਨੀ ਗੱਲ ਸੁਣਨੀ ਮੇਰੀ ਇੱਧਰ ਆ ਕੇ, ਖਾ ਪੀ ਕੇ ਆ ਗਈ ਆਪ, ਮੇਰਾ ਨਹੀਂ ਸੀ ਪਤਾ ਤੈਨੂੰ?
ਕੀ ਗੱਲ ਆ ਬੇਬੇ?
ਨਾ ਮੇਰਾ ਨਹੀਂ ਸੀ ਪਤਾ ਗਾ ਤੈਨੂੰ, ਖਾ ਪੀ ਕੇ ਆ ਗਈ ਆਪ।
ਉਹ ਤਾਂ ਬੇਬੇ ਉਹਨਾਂ ਨੇ ਚਾਹ ਤੇ ਸੱਦਿਆ ਸੀਗਾ।
ਹਾਂ, ਮੈਂ ਘਰੇ ਤੈਨੂੰ ਚਾਹ ਨਹੀਂ ਮਿਲਦੀ ਗੀ, ਲੋਕਾਂ ਦੀ ਚਾਹਾਂ ਤੇ ਤੁਰੀ ਫਿਰਦੀ ਆ।
ਬੇਬੇ ਬਸ ਤੇਰਾ ਤਾਂ ਸਰਿਆ ਪਿਆ, ਤੂੰ ਹਰ ਇੱਕ ਗੱਲ ਤੇ ਲੜਨਾ ਹੀ ਹੁੰਦਾ ਮੇਰੇ ਨਾਲ।
ਹਾਏ, ਫੋਨ ਤਾਂ ਮੈਨੂੰ ਰਾਜ ਭੈਣ ਕੋਲ ਹੀ ਰਹਿ ਗਿਆ। ਚਲ ਫੜ ਹੀ ਲਿਆਵਾਂ ਭੱਜ ਕੇ ਜਾ ਕੇ।
ਇਹ ਪਿੱਛੇ ਮੋੜਨੀ, ਤੈਨੂੰ ਮੈਂ ਬੰਦਾ ਬਣਾ ਦੂੰ ਬੰਦਾ।
ਬੇਬੇ ਮੈਂ ਦੱਸ ਤੈਨੂੰ ਕੀ ਕਿਹਾ ਵਾ?
ਹੈ ਕਮਾਂਡਣ ਆਉਂਦੀ ਆ ਤੁਰੀ ਦੀ। ਧੀਏ ਮੈਨੂੰ ਮਾਫ ਕਰ ਦੇ, ਮਾਫ ਕਰ ਦੇ ਮੈਨੂੰ ਧੀਏ। ਆਉਂਦੀ ਕੋਈ ਲੱਗੀ ਤੂੰ ਮੇਰੇ ਨਾਲ ਲੜਨ? ਮੈਂ ਕੀ ਮਾੜਾ ਤੇਰਾ?
ਤੇਰਾ ਤਾਂ ਇਹ
ਹਾਂ ਦੱਸ।
ਇਹ ਤਾਂ ਮਾਤਾ ਜੀ ਸਾਡੀ ਐਵੇਂ ਬੋਲਦੀ ਰਹਿੰਦੀ ਆ। ਹਾਏ ਸੱਚ ਆ, ਤਾਂ ਭੈਣ ਦਾ ਫੋਨ ਮੇਰੇ ਹੱਥ 'ਚ ਹੀ ਰਹਿ ਗਿਆ। ਚੱਲ ਮੋੜ ਹੀ ਆਵਾਂ, ਅਗਲੇ ਨੇ ਗੱਲ ਗੁੱਲ ਕਰਨੀ ਹੁੰਦੀ ਆ ਆਪਦੀ।
ਨਹੀਂ, ਇਹ ਤਾਂ ਕਿੱਡੀ ਭਲੀ ਮਾਨਸ ਬਣੀ ਫਿਰਦੀ ਸੀਗੀ, ਤਾਈ ਦੇ ਮਗਰ ਤਾਂ ਟੁੱਟ ਟੁੱਟ ਪੈਂਦੀ ਸੀ। ਹਾਂ, ਮੈਂ ਫੋਨ ਲੈਣੀ ਆਈ ਸੀ ਭੈਣੇ।
ਮੇਰੇ ਕੋਲ ਰਹਿ ਗਿਆ ਸੀ ਤੇਰਾ।
ਹਾਂ ਹਾਂ, ਲਿਆ।
ਹਾਂ, ਹਲੋ।
ਠੀਕ ਆ, ਜਾਨੀ ਆ।
ਠੀਕ।
ਉਹਦੀ ਕੁੜੀ ਨੂੰ ਫੋਨ ਲਾਉਣੀ ਆ ਮੈਂ ਜਾ ਕੇ।
ਮਾਫ ਕਰਤੀ ਏ ਮੈਨੂੰ ਮਾਫ। ਹੁਣ ਵੱਜਿਆ ਰੇਲੇ ਤੇ ਰੇਲਾ, ਹੁਣ ਮਜ਼ੇ ਆਉਣਗੇ ਮੈਨੂੰ। ਮੈਂ ਐਵੇਂ ਟੈਨਸ਼ਨ ਲਈ ਸੀ ਵੀ ਇਕੱਠੀਆਂ ਤੁਰੀਆਂ ਫਿਰਦੀਆਂ, ਹੁਣ ਮੈਨੂੰ ਮਜ਼ਾ ਆਉਣਾ ਵਾ। ਚੱਲ ਮਨਾ ਆਰਾਮ ਨਾਲ ਸੌਂਦੀ ਆ, ਦੁੱਧ ਦੁੱਧ ਪੀਤਾ ਹੋਇਆ ਵਾ ਆ ਪੈਨੇ ਆ।
ਮੈਂ ਤਾਂ ਘਰੋਂ ਵੀ ਚੋਰੀ ਫੋਨ ਲਾਉਣ ਲੱਗੀ ਹਾਂ, ਹੋਰ ਨਾ ਘਰੇ ਮੇਰੇ ਜੁੱਤੀਆਂ ਪੈ ਜਾਣ। ਹੈਲੋ, ਸਤਿ ਸ਼੍ਰੀ ਅਕਾਲ ਭੈਣੇ, ਕਮਲ ਬੋਲਦੀ ਆ? ਹਾਂ, ਮੈਂ ਹਰਪ੍ਰੀਤ ਬੋਲਦੀ ਸੀਗੀ। ਮੈਂ ਤਾਂ ਤੈਨੂੰ ਆਈ ਫੋਨ ਲਾਇਆ ਸੀਗਾ, ਮੈਨੂੰ ਤਾਈ ਜੀ ਨੇ ਕਿਹਾ ਸੀਗਾ, ਕਹਿੰਦੇ ਸੀਗੇ ਵੀ ਮੇਰੀ ਕੁੜੀ ਨੂੰ ਫੋਨ ਲਾ ਦਿਓ, ਤਾਈ ਜੀ ਤਾਂ ਬਾਹਲੇ ਔਖੇ ਆ, ਰਾਜ ਉਹਨੂੰ ਬਾਹਲਾ ਹੀ ਤੰਗ ਕਰਦੀ ਆ ਵਿਚਾਰੀ ਨੂੰ। ਹਾਂ, ਉਹ ਤਾਂ ਵਿਚਾਰੀ ਰੋਟੀ ਵੱਲੋਂ ਵੀ ਜਪਕਦੀ ਫਿਰਦੀ ਆ, ਤੇ ਉਹਨਾਂ ਨੇ ਕਿਹਾ ਵਾ ਵੀ ਤੁਸੀਂ ਨਾ ਆ ਕੇ ਨਾ ਚਾਰ ਦਿਨ ਲਾ ਕੇ ਜਾਓ। ਹਾਂ, ਇੱਕ ਅੱਧੇ ਦਿਨ ਤੱਕ ਹੀ ਆ ਜਾਓ ਚੰਗਾ। ਹਾਂ, ਤਾਈ ਤਾਂ ਵਿਚਾਰੀ ਬਾਹਲੀ ਔਖੀ ਆ। ਹਾਂ, ਉਹ ਤਾਂ ਵਿਚਾਰੀ ਬਾਹਲਾ ਹੀ ਲੜਦੀ ਆ ਉਹਦੇ ਨਾਲ ਰਾਜ। ਹਾਂ, ਪਰ ਮੇਰਾ ਨਾ ਨਾ ਲਈ ਚੰਗਾ, ਦੱਸੀ ਨਾ ਤੂੰ ਮੈਂ ਤੈਨੂੰ ਫੋਨ ਲਾਇਆ ਵਾ। ਹਾਂ, ਚੰਗਾ ਚੰਗਾ ਭੈਣੇ, ਓਕੇ ਓਕੇ। ਚੱਲ ਹੁਣ ਤਾਂ ਮੈਂ ਲਾਤਾ ਫੋਨ, ਹੁਣ ਇਹ ਆ ਜੂਗੀ ਹੁਣ ਫੋਨ ਕਰ ਪਰ ਹੋਰ ਨਾ ਕੋਈ ਦੇਖ ਲਈ ਬਸ ਮੈਨੂੰ।